Welcome ਸਰਦਾਰ ਸਾਹਿਬ, welcome ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my new vlog. ਤੁਸੀਂ ਕਿਵੇਂ ਹੋ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਜੀ ਸਾਡੇ ਲਈ ਸਪੈਸ਼ਲ ਡੇ ਆ। ਸਪੈਸ਼ਲ ਡੇ ਕੀ ਆ? ਅੱਜ ਬਰਲੀਨਾ ਦੇ ਪਾਪਾ ਨੇ ਬਾਹਰ ਤੋਂ ਆਉਣਾ ਹੈ ਤੇ ਹੁਣ ਉਹ ਪਹੁੰਚਣ ਵਾਲੇ ਹੀ ਨੇ ਤੇ ਤੁਹਾਨੂੰ ਬਾਕੀ ਸਾਰਾ ਦਿਖਾਵਾਂਗੇ, ਤੁਸੀਂ ਸਾਡੇ ਨਾਲ ਜੁੜੇ ਰਹੋ। ਤੇ ਹੁਣ ਥੋੜਾ ਜਿਹਾ ਅਸੀਂ ਤਿਆਰੀ ਵੀ ਕਰ ਰਹੇ ਹਾਂ ਉਹਨਾਂ ਦੇ ਲਈ, ਪ੍ਰੀਪਰੇਸ਼ਨ ਤਿਆਰ ਹੋ ਰਹੀ ਹੈ ਨਾ। ਮਤਲਬ ਕੀ ਚੀਜ਼ ਦੀ ਤਿਆਰੀ ਕਰ ਰਹੇ ਹਾਂ ਅਸੀਂ? ਕਰ ਰਹੇ ਹਾਂ ਕੇਕ ਲੈ ਕੇ ਚੱਲੇ ਹਾਂ, ਕੇਕ ਲੈ ਕੇ ਆਉਣਾ ਬਸ, ਵੀ welcome ਕਰ ਦਈਏ। ਵੈਸੇ ਪਹੁੰਚ ਤਾਂ ਉਹਨਾਂ ਨੇ ਕੱਲ੍ਹ ਹੀ ਜਾਣਾ ਸੀਗਾ। ਜਿਹੜੀ ਕੱਲ੍ਹ ਵਾਲੀ ਸੀ, ਪਰਸੋਂ ਵਾਲੀ ਫਲੈਟ, ਉਹਦੇ ਵਿੱਚ ਕੁਝ ਪ੍ਰੋਬਲਮ ਆ ਗਈ ਸੀ, ਜਿਸ ਕਰਕੇ ਹੁਣ ਉਹ ਕੱਲ੍ਹ ਦੁਬਾਰਾ ਫਲੈਟ 'ਤੇ ਬੈਠੇ ਤਾਂ ਆਏ। ਵੈਸੇ ਪਰਸੋਂ ਵਿਚਾਰੇ ਸਵੇਰ ਤੋਂ ਲੈ ਕੇ ਬੈਠੇ ਰਹੇ, ਛੇ ਵਜੇ ਤੋਂ ਲੈ ਕੇ ਦੁਪਹਿਰ ਦੇ ਇੱਕ ਵਜੇ ਤੱਕ ਬਹੁਤ ਵੇਟਿੰਗ ਕੀਤੀ, ਬਟ ਕੋਈ ਪ੍ਰੋਬਲਮ ਸੀਗੀ, ਇਸ ਕਰਕੇ ਮਿਸ ਕਰਤੀ ਉਹਨਾਂ ਨੇ। ਫਿਰ ਚਲੋ ਕੱਲ੍ਹ ਚੜ੍ਹੇ ਆ ਤੇ ਅੱਜ ਪਹੁੰਚ ਜਾਣਾ। ਤੇ ਹੁਣ ਅਸੀਂ ਵੇਟ ਵਿੱਚ ਬੈਠੇ ਆ ਸਾਰੀ ਫੈਮਿਲੀ। ਤੁਹਾਨੂੰ ਦਿਖਾਉਂਦੀ ਵੀ ਆ, ਬਾਪੂ ਜੀ ਦੇ ਥੱਲੇ ਬੈਠ ਵੀ ਗਏ ਹਲੇ, ਮਤਲਬ ਪਤਾ ਨਹੀਂ ਕਦੋਂ ਆਉਣਾ, ਪਤਾ ਨਹੀਂ ਦਸ ਦਸ ਤਾਂ ਵੱਜ ਗਏ ਨੇ। ਸਾਨੂੰ ਐਂ ਲੱਗਦਾ ਸੀ ਵੀ ਦਸ ਵਜੇ ਤੱਕ ਪਹੁੰਚ ਜਾਣਗੇ, ਬਟ ਹਲੇ ਤੱਕ ਕੋਈ ਕਾਲ ਨਹੀਂ ਆਈ ਹੈਗੀ ਦੁਬਾਰਾ। ਅਸੀਂ ਲੈ ਨਹੀਂ ਵੈਸੇ ਕੋਈ ਗਿਆ, ਕਿਉਂਕਿ ਉਹਨਾਂ ਨੇ ਸਾਨੂੰ ਕਹਿ ਮਨਾ ਕਰਤਾ ਸੀਗਾ, ਕਹਿੰਦੇ ਵੀ ਮੈਂ ਆਪਣੇ ਆਪ ਆ ਜਾਣਾ, ਗੱਡੀ ਕਰੀ ਹੋਈ ਆ। ਤੇ ਬਾਕੀ ਦੇਖਦੇ, ਤੁਹਾਨੂੰ ਦਿਖਾਉਣੀ, ਬਾਪੂ ਜੀ ਨੀਚੇ ਬੈਠੇ ਵੇਟ ਕਰਦੇ ਆ। ਤੇ ਟਾਈਮ ਦੇਖ ਲਓ, ਦਸ ਵੱਜ ਚੁੱਕੇ ਆ, ਬਟ ਇਹ ਪਿੱਛੇ ਆ ਟਾਈਮ ਵੀ। ਬੱਚੇ ਵੀ ਬੜਾ ਤਿਆਰ ਤਿਰ ਹੋ ਕੇ ਖੜ ਗਏ ਆ। ਅਮਰ ਵੀ ਤਾਂ ਪੱਗ ਵੀ ਬਣਾਇਆ ਹੈ ਜਾ ਕੇ, ਤੇ ਬਾਪੂ ਔਰ ਬੀਬੀ ਉਹ ਬੈਠੇ ਨੇ ਨੀਚੇ, ਵੇਟ ਕਰਦੇ ਆ ਵੀ ਕਦੋਂ ਆਊਗਾ ਵਿੱਕੀ। ਲੱਗੇ ਹੋਏ ਵੇਟ ਕਰਨ। ਸਵੇਰ ਦੇ ਹੁੰਦਾ ਨਾ ਜਦੋਂ ਕੋਈ ਬੱਚਾ ਘਰ ਚ ਆਉਂਦਾ ਹੈ, ਇਹਨਾਂ ਦਾ ਚਲੋ ਵੀ ਪੋਤਾ ਏ, ਇਹਨਾਂ ਨੂੰ ਇੰਨੀ ਖੁਸ਼ੀ ਆ, ਤਿਆਰ ਹੋ ਕੇ ਆਪਣਾ ਰੋਟੀ ਖਾ ਕੇ ਨੀਚੇ ਜਾ ਕੇ ਬੈਠ ਕੇ ਕਹਿੰਦੇ ਬਸ ਜਦ ਹੁਣ ਉਹ ਆਊਗਾ ਅਸੀਂ ਜਦੇ ਉੱਪਰ ਆਵਾਂਗੇ। ਮੈਂ ਤਾਂ ਕਿਹਾ ਸੀ, ਮੈਂ ਕਿਹਾ ਉੱਪਰੇ ਬੈਠ ਜਾਂਦੇ ਆ, ਕੀ ਪਤਾ ਹਾਲੇ ਕਿੰਨਾ ਟਾਈਮ ਲੱਗਣਾ। ਕਹਿੰਦੇ ਨਹੀਂ, ਅਸੀਂ ਤਾਂ ਨੀਚੇ ਹੀ ਵੇਟ ਕਰਨੀ ਆ। ਤੇ ਦੇਖਦੇ ਆ, ਚਲੋ ਬਾਕੀ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ, ਤੁਸੀਂ ਜੁੜੇ ਰਹੋ ਅੱਜ ਸਾਡੇ ਨਾਲ। ਸਪੈਸ਼ਲ ਬਲੌਗ ਆ ਕਿਉਂਕਿ ਅੱਜ ਅੱਜ ਮੈਂ ਵੀ ਇਹ ਵਾਲਾ ਸੂਟ ਪਾਇਆ ਕਾਟਨ ਦਾ, ਜੋ ਮੈਂ ਨਿਊ ਸਿਲਾਈ ਕੀਤੇ ਸੀਗੇ ਸਾਰੇ, ਤੁਹਾਨੂੰ ਪਤਾ ਹੀ ਹੈ, ਤੁਸੀਂ ਦੇਖੇ ਹੀ ਆ, ਤੁਹਾਡੇ ਸਾਹਮਣੇ ਸਾਰੇ ਸਿਲਾਈ ਕੀਤੇ ਆ। ਤੇ ਠੀਕ ਹੈ, ਤੁਸੀਂ ਦੱਸਿਓ ਕਿਸ ਤਰ੍ਹਾਂ ਲੱਗੀ ਲੁੱਕ ਮੇਰੀ। ਤੇ ਆਹ ਵਾਲਾ ਫਰੈਂਚ ਕੀਤਾ ਡਿਜ਼ਾਈਨ ਦਾ, ਜਿਸ ਤਰ੍ਹਾਂ ਮੈਂ ਅੱਗੇ ਕਰਦੀ ਹੁੰਦੀ ਆ ਕਦੇ ਕਦਾਈ, ਦੋਨੋਂ ਪਾਸੇ ਫਰੈਂਚ ਡਿਜ਼ਾਈਨ ਲੈ ਕੇ ਆ ਗਏ। ਠੀਕ ਆ, ਲਓ ਜੀ ਕੇਕ ਵੀ ਆ ਚੁੱਕਿਆ welcome ਦਾ। ਤੇ ਸਾਡੇ ਸਰਦਾਰ ਸਾਹਿਬ ਹਲੇ ਪਹੁੰਚੇ ਨਹੀਂ ਹੈਗੇ, ਪਤਾ ਨਹੀਂ ਕਦੋਂ ਆਉਣਾ ਹਲੇ। ਸੁੱਤਾ ਵੇਟ ਕਰ ਕਰ ਥੱਕੇ ਪਏ ਆ, ਸਾਢੇ ਦਸ ਹੋ ਗਏ ਨੇ। ਬੀਬੀ ਬੀਬੀ ਨਾਲ ਹੀ ਬੈਠੇ ਵੇਟ ਕਰਦੇ ਨੀਚੇ, ਕਹਿੰਦੇ ਕਦ ਆਉਣਾ, ਕਦ ਆਉਣਾ। ਮੈਂ ਕਿਹਾ ਕੋਈ ਫੋਨ ਨਹੀਂ ਆਇਆ।
ਕੱਲ ਦੀ ਪੈ ਮੇਰੇ ਕੋਲ।
ਖੁਸ਼ੀ ਬਹੁਤ ਆ।
ਵੀ ਕੇਕ
ਹਾਂ, ਮੈਂ ਕਿਹਾ ਖੁਸ਼ੀ ਬਹੁਤ ਆ ਉਹਨਾਂ ਨੂੰ ਆਉਣ ਦੀ। ਤੇ ਕੇਕ ਕਿਹੜਾ, ਚਲੋ ਬਾਅਦ ਵਿੱਚ ਹੀ ਦਿਖਾਵਾਂਗੇ, ਰੱਖ ਦਿੰਦੇ ਨੇ ਫਰਿੱਜ 'ਚ। ਖੁਸ਼ੀ ਬਹੁਤ ਆ ਉਹਨਾਂ ਨੂੰ, ਨੀਚੇ ਬੈਠ ਕੇ ਕਹਿੰਦੇ ਜ਼ਿਆਦਾ ਆਊਗਾ ਅਸੀਂ ਤਾਂ ਜਦੇ ਉੱਪਰ ਆਉਣਾ, ਹੁਣ ਨਹੀਂ ਅਸੀਂ ਉੱਪਰ ਆਉਣਾ ਕਹਿੰਦੇ।
ਉਹਨੇ ਮੈਂ ਜਿੰਦਾ ਡਾਲ
ਮੰਜੇ ਡਾਹ ਤੇ ਅਸੀਂ ਪੱਖੇ ਥੱਲੇ Barleen ਨੇ, ਫਿਰ ਉਹਨਾਂ ਟੀਵੀ ਦੇਖ ਰਹੇ ਆ ਪਏ। ਹੁਣ ਰੱਖ ਦੋ ਬੂਤੇ ਇੱਥੇ, ਛੇੜੋ ਨਾ ਹਲੇ। ਦੋ ਦਿਨ ਹੋ ਗਏ ਨਾ ਉੱਥੇ ਤੁਰਿਆਂ ਨੂੰ, ਬੜੀ ਮੁਸ਼ਕਿਲ ਨਾਲ ਪਹੁੰਚੇ ਘਰ ਤੱਕ। ਬੈਠੇ ਹੋਏ ਨੇ। Welcome ਸਰਦਾਰ ਸਾਹਿਬ, welcome ਜੀ। ਅਸੀਂ ਤਾਂ ਵੇਟ ਕਰ ਕਰ ਥੱਕ ਗਏ ਸਵੇਰ ਦੇ। ਦੇਖੋ, ਅਸੀਂ ਨੌਂ ਵਜੇ ਦੇ ਵੇਟ ਕਰ ਰਹੇ ਹਾਂ ਤੇ ਗਿਆਰਾਂ ਵੱਜ ਚੁੱਕੇ ਨੇ, ਗਿਆਰਾਂ ਵਜੇ ਤੱਕ ਪਹੁੰਚੇ। ਪਾਪਾ ਨੂੰ ਵੀ ਖਿਲਾ ਦਿਓ।
ਮੈਂ ਖਿਲਾਉਣ ਲੱਗੀ।
ਚਾਕਲੇਟ।
ਕੀ ਇਹ?
ਫਿਲਟਰ ਆ ਇਹ ਟੂਟੀ।
ਵਾਹ, ਰੱਖ ਦੇ ਤੇ ਉੱਥੇ ਹੀ ਰੱਖ ਦੇਣੀ ਸੀ ਸਾਰਾ।
ਪ੍ਰੋਜੈਕਟਰ।
ਕਾਹਦਾ?
ਕੰਧ ਪਰ ਚੱਲਦਾ ਜਿਹੜਾ।
ਪ੍ਰੋਜੈਕਟਰ ਵੀ ਲਿਆਏ?
ਇਹਦੇ ਚ ਕਾਜੂ ਵਾਲਾ।
ਇਹ ਤਾਂ ਪਈ ਆ ਆਪਣੇ ਕੋਲ ਆਲਰੇਡੀ।
ਖਰਾਬ ਹੋ ਗਈ ਸੀ।
ਨਾ ਨਾ, ਪਈ ਆ, ਹੁਣ ਵੀ ਪਈ ਆ ਨਵੀਂ।
ਆ ਬਾਹਾਂ ਤੇ ਚੜਾਉਂਦੇ ਆ।
ਇਹ।
ਕਿੰਨੇ ਕੁ ਟੌਫੀਆਂ ਖਾਣੀਆਂ ਹਲੇ? ਬਸ ਨਹੀਂ ਹੋਈ? ਆ ਦੇਖੋ, ਇਹਨਾਂ ਦੇ ਸਾਰੇ ਪੈਕਟ ਇਹਨਾਂ ਨੇ ਖੋਲ ਖੋਲ ਕੇ ਦੇਖ ਲਏ ਵੀ ਕੋਈ ਟੇਸਟ ਆ। ਮੈਂ ਹੁਣ ਦੁਬਾਰਾ ਸੁੰਬਰ ਨਾਲ ਝਾੜੂ ਮੰਗਵਾਇਆ। ਇਹਨਾਂ ਨੇ ਕੱਲੀ ਕੱਲੀ ਟੌਫੀ ਟਰਾਈ ਕਰਕੇ ਦੇਖੀ, ਉਹ ਅਲੱਗ-ਅਲੱਗ ਫਲੇਵਰ ਆ ਸਾਰਿਆਂ ਦੇ। ਹੁਣ ਚਾਕਲੇਟ ਕਹਿੰਦੇ ਖਾ ਕੇ ਦੇਖਣੀ ਆ। ਹਲੇ ਸਮਾਨ ਸਮੇਟਣਾ ਜਿਹੜਾ ਇੰਨਾ ਖੰਡਾਰ ਪਾਇਆ ਹੋਇਆ, ਇਹਨਾਂ ਸਾਰਿਆਂ ਨੂੰ ਚੱਕਣਾ। ਇਹ ਮਸ਼ੀਨਾਂ ਜਿਹੜੀ ਮੈਂ ਤੁਹਾਨੂੰ ਇਹ ਦਿਖਾਈ ਹੈ ਪਹਿਲਾਂ, ਇਹ ਵਾਲੀ ਨਾ ਸ਼ੂਜ਼ ਧੋ ਕੇ ਸੁਕਾਉਣੇ ਵਾਲੀ ਆ, ਸ਼ੂਜ਼ ਨੂੰ ਧੋ ਕੇ ਸੁਕਾਉਣ ਵਾਲੀ ਮਸ਼ੀਨ ਆ ਇਹ ਇਸ ਤਰ੍ਹਾਂ ਦੀ। ਤੇ ਜਿਹੜੀ ਇੱਕ ਸਿਲਾਈ ਵਾਲੀ ਮਸ਼ੀਨ ਉਹਨੇ ਆਨਲਾਈਨ ਮੰਗਾਈ ਸੀਗੀ ਸੀ ਕਾਫੀ ਟਾਈਮ ਦੀ ਇਹਨਾਂ ਕੋਲ, ਇਹ ਉਰੀ ਨੂੰ ਲੈ ਆਏ। ਮੈਂ ਤਾਂ ਕਿਹਾ ਸੀ ਵੀ ਲੈ ਕੇ ਨਾ ਆਇਓ, ਬਟ ਲੈ ਆਏ ਨਾਲ। ਇਹਨੂੰ ਹੁਣ ਚਾਰਜਿੰਗ ਤੇ ਲਗਾਇਆ ਮੈਂ। ਬਾਕੀ ਇੱਕ ਟੈਪ ਵੀ ਸੀਗੀ, ਫਿਲਟਰ ਵਾਲੀ ਟੂਟੀ ਆ ਵਾਲੀ, ਆਹ ਫਿਲਟਰ ਵਾਲੀ ਟੂਟੀ ਆ। ਇੱਕ ਨਾ ਪਾਪਾ ਇਹਦੇ ਪ੍ਰੋਜੈਕਟਰ ਲੈ ਕੇ ਆਏ ਆ ਬੱਚਿਆਂ ਵਾਸਤੇ, ਉਹ ਚਲਾ ਕੇ ਦਿਖਾ ਰਹੇ ਨੇ ਹੁਣ ਕੰਧ ਤੇ। ਜਿਸ ਤਰ੍ਹਾਂ ਮਤਲਬ ਮੂਵੀ ਦੇਖਣੀ ਆਪਾਂ ਥੀਏਟਰ 'ਚ ਜਾਂਦੇ ਆ, ਉਸ ਵਾਸਤੇ ਲੈ ਕੇ ਆਏ ਆ। ਕਹਿੰਦੇ ਵੀ ਰਾਤ ਨੂੰ ਜਦੋਂ ਮੂਵੀ ਦੇਖਣੀ ਹੋਏਗੀ ਤਾਂ ਫਿਰ ਇੱਦਾਂ ਇਸ ਨੂੰ ਇਸਤੇਮਾਲ ਕਰ ਲਾਂਗੇ ਕਹਿੰਦੇ। ਵੈਸੇ ਤਾਂ ਐਲ ਈ ਡੀ ਵੀ ਏਡੀ ਵੱਡੀ ਹੈਗੀ ਉਹ ਤੀ, ਫਿਰ ਵੀ ਲੈ ਆਏ।
ਬਹੁਤ ਬੜਾ ਹੋ ਜਾਂਦਾ ਇਹ ਤਾਂ, ਜਿੰਨਾ ਦੂਰ ਤੇ ਕਰੂੰਗੇ ਆਦੇ ਵਧੀ ਜਾਣਾ।
ਅੱਛਾ। ਹੂੰ, ਸਹੀ ਗੱਲ ਆ।
ਆਦੇ।
ਹੂੰ, ਕਾਫੀ ਵੱਡਾ ਹੋ ਜਾਂਦਾ ਨਾ, ਜਿੰਨਾ ਦੂਰ ਕਰੀ ਜਾਣਾ ਉਨਾ ਵੱਡਾ ਹੋਈ ਜਾਣਾ। ਚਲੋ ਕਰ ਲਓ, ਮੈਂ ਇੰਨੇ ਕੱਪੜੇ ਧੋ ਕੇ ਆਉਣੇ ਆ, ਕਿਉਂਕਿ ਬਾਹਰ ਮੈਂ ਮਸ਼ੀਨ ਦੁਬਾਰਾ ਲਾਈ। ਇਹਨਾਂ ਦੇ ਜਿਹੜੇ ਕੱਪੜੇ ਸੀਗੇ ਪਾ ਕੇ ਆਏ ਸੀ, ਉਹ ਸਾਰੇ ਮੈਂ ਹੁਣ ਧੋਣ ਲੱਗੀ ਹੋਈ ਆ। ਤੇ ਜਿਹੜੇ ਮੈਂ ਸਵੇਰੇ ਧੋਏ ਸੀ ਉਹ ਸਾਰੇ ਉਤਾਰ ਕੇ ਹੁਣ ਰੱਖੇ ਆ। ਦੇਖੋ ਹੁਣ ਬੈਠ ਕੇ ਫਿਲਮ ਲਗਾ ਲਓ ਕੋਈ ਉੱਥੇ ਹਾਲ 'ਚ ਲਾ ਕੇ ਬੈਠ ਕੇ, ਹਾਲ 'ਚ ਲਗਾ ਕੇ ਦੇ ਦਿਓ। ਬਾਪੂ ਜੀ ਵੀ ਅੰਦਰ ਬੈਠੇ ਉੱਧਰ।
ਇੱਥੇ ਆ ਕੇ ਦੇਖੀ।
ਕਰੋ ਬਈ ਤੁਸੀਂ ਇੰਨੇ, ਮੈਂ ਆਪਦਾ ਕੰਮ ਨਿਬੇੜ ਕੇ ਆਈ। ਅਮਰਵੀਰ, ਕਿਵੇਂ ਲੱਗਿਆ ਪ੍ਰੋਜੈਕਟ? ਘੈਂਟ ਘੈਂਟ ਲੱਗਿਆ, ਠੀਕ ਆ। ਹੁਣ ਜੀ ਇੱਥੇ ਬਲੌਗ the and ਕਰਦੇ ਹਾਂ ਤੇ ਮਿਲਾਂਗੇ ਨਵੇਂ ਬਲੌਗ ਦੇ ਨਾਲ। ਜਿਨ੍ਹਾਂ ਨੇ ਸਾਡੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। Bye bye.